ਮੁਕਤ ਤਾਹੇ ਤੈ ਜਾਨ।
ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੇਸ਼ੁਮਾਰ ਅਥਾਹ ਅਗਣਤ ਅਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹਿ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਲੋਕਾਂ ਦੀ ਵਿਚਾਰ ਕਰਦਿਆਂ 12 ਨੰਬਰ ਸ਼ਲੋਕ ਤੱਕ ਕੱਲ੍ਹ ਆਪਾਂ ਵਿਚਾਰ ਕੀਤੀ ਸੀ। 11 ਤੇ ਵਿਚਾਰਾਂ, 12 ਨੰਬਰ, 11 ਨੰਬਰ ਵਿਚਾਰ ਸੀ, ਪਾਂਚ ਤਤ ਕੋ ਤਨ ਕੀਓ, ਜਾਨੋ ਚਤੁਰ ਸੁਜਾਨ, ਜਿਹ ਤੇ ਉਪਜਿਓ ਨਾਨਕਾ ਲੀਨ ਤਾਹਿ ਮਹਿ। ਇਹ ਤੇਰਾ ਸਰੀਰ ਪੰਜਾਂ ਤੱਤਾਂ ਦਾ ਹੈ। ਇਹ ਇੱਕ ਦਿਨ ਇਹਨੇ ਇਹਦੇ ਤੱਤਾਂ 'ਚ ਹੀ ਮਿਲ ਜਾਣਾ, ਇਹਨੇ ਮਿਟ ਜਾਣਾ ਹੈਗਾ। ਪਾਣੀ ਪਾਣੀ 'ਚ ਰਲ ਜੂ, ਅੱਗ ਅੱਗ 'ਚ ਰਲ ਜੂ। ਤੇ ਅਗਲਾ ਸ਼ਲੋਕ ਸੀ, ਘਟ ਘਟ ਮੈਂ ਹਰਿ ਜੂ ਵਸੈ, ਸੰਤਨ ਕਹਿਓ ਪੁਕਾਰ, ਕਹੋ ਨਾਨਕ ਤੇ ਭਜ ਮਨਾ, ਭਉ ਨਿਧ ਉਤਰੈ ਪਾਰ। ਇਹ ਸਾਰਿਆਂ ਸਰੀਰਾਂ ਵਿੱਚ ਭਾਵੇਂ ਇਹ ਮਿੱਟੀ ਦਾ ਘੜਾ ਹੈ, ਮਿੱਟੀ ਨੇ ਮਿਟ ਜਾਣਾ, ਪਰ ਇਹਦੇ ਵਿੱਚ ਪਰਮਾਤਮਾ ਦੀ ਜੋਤ ਹੈ। ਹਰ ਹਿਰਦੇ ਵਿੱਚੋਂ ਵਾਹਿਗੁਰੂ ਮੇਰਾ ਵਸਦਾ ਹੈ। ਸੰਤ ਪੁਕਾਰ ਪੁਕਾਰ ਕੇ ਕਹਿੰਦੇ, ਤੂੰ ਉਹ ਵਾਹਿਗੁਰੂ ਦਾ ਸਿਮਰਨ ਕਰ ਤਾਂ ਕਿ ਤੂੰ ਇਹ ਸੰਸਾਰ ਸਾਗਰ ਤੋਂ ਪਾਰ। ਜਿਹੜੇ ਫਿਰ ਇਹ ਜੀਵਨ ਇਸ ਤਰ੍ਹਾਂ ਦਾ ਬਣਾਉਂਦੇ ਨੇ, ਉਹਨਾਂ ਦੀ ਜਿਹੜੀ ਅਵਸਥਾ ਬਣਦੀ ਹੈ, ਉਹਨਾਂ ਦਾ ਜਿਹੜਾ ਜੀਵਨ ਜਿਉਣ ਦਾ ਢੰਗ ਬਣਦਾ। ਮੈਂ ਸਮਝਦਾ ਜਿਹੜੇ ਤਿੰਨ ਸ਼ਲੋਕ ਪੜ੍ਹੇ ਨੇ ਗੁਰਮੀਤ ਸਿੰਘ ਨੇ, ਤਿੰਨਾਂ ਦਾ ਇੱਕੋ ਹੀ ਕਨਸੈਪਟ ਹੈ। ਇਹ ਗੁਰੂ ਤੇਗ ਬਹਾਦਰ ਮਹਾਰਾਜ ਦਾ ਆਪਣਾ ਆਪ ਦਾ ਜੀਵਨ ਹੈ ਤੇ ਉਹਨਾਂ ਦੇ ਪੂਰੇ ਪਰਿਵਾਰ ਦਾ ਜੀਵਨ ਹੈ। ਉਹਨਾਂ ਨੇ ਪ੍ਰੈਕਟੀਕਲ ਜੀਵਨ ਦੇ ਵਿੱਚ ਉਹਨਾਂ ਨੇ ਖੁਦ, ਉਹਨਾਂ ਦੇ ਮਹਿਲ ਧੰਨ ਧੰਨ ਮਾਤਾ ਗੁਜਰੀ ਜੀ, ਉਹਨਾਂ ਦੇ ਪੁੱਤਰ ਗੁਰੂ ਗੋਬਿੰਦ ਸਿੰਘ ਨੇ, ਉਹਨਾਂ ਦੇ ਪੋਤਰੇ ਸਾਹਿਬਜ਼ਾਦਿਆਂ ਨੇ, ਉਹਨਾਂ ਦੇ ਦਾਦੇ ਗੁਰੂ ਅਰਜਨ ਦੇਵ ਮਹਾਰਾਜ ਨੇ, ਉਹਨਾਂ ਦੇ ਆਪ ਦੇ ਜੀਵਨ ਦੀ ਗਾਥਾ ਹੈ। ਉਹਨਾਂ ਨੇ ਆਪਣੇ ਪ੍ਰੈਕਟੀਕਲ ਜੀਵਨ ਤੇ ਇਹ ਗੱਲ ਕੀਤੀ ਹੈ। ਉਹਨਾਂ ਦਾ ਆਪਣਾ ਅਨੁਭਵੀ ਗਿਆਨ ਹੈ। ਜਿੰਨੀ ਕੁ ਆਪਾਂ ਨੂੰ ਮੱਤ ਦੇਣਗੇ ਮੇਰੇ ਪਿਤਾ, ਓਨੀ ਵਿਚਾਰ ਕਰਾਂਗੇ। ਗੁਰੂ ਮਹਾਰਾਜ ਰਹਿਮਤ ਕਰਨ, ਛੜੀ ਰੱਖਣ। ਪਿੰਗਲ ਪਰਬਤ ਭਾਰ ਪਰੇ, ਖਲ ਚਤੁਰ ਬਕੀਤਾ। ਮੂਰਖਾਂ ਨੂੰ ਬੋਲਣ ਲਾ ਦਿੰਦਾ ਮੇਰਾ ਪਿਤਾ। ਤੇ ਆਪ ਸਾਰੀਆਂ ਸੰਗਤਾਂ ਅਸੀਸ ਦਿਓ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸੁਖ ਦੁਖ ਜਹ ਪਰਸੈ ਨਹੀਂ, ਲੋਭ ਮੋਹ ਅਭਿਮਾਨ।
ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ।
ਸੁਖ ਦੁਖ ਜਿਹ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਕਹੋ ਨਾਨਕ ਸੁਣ ਰੇ ਮਨਾ, ਸੋ ਮੂਰਤ ਭਗਵਾਨ। ਉਹ ਭਗਵਾਨ ਦੀ ਮੂਰਤ। ਇਹ ਤਿੰਨੇ, ਪਹਿਲਾ ਸ਼ਬਦ ਹੈ ਜਿਹੜਾ ਸੁੱਖ ਤੇ ਦੁੱਖ ਦਾ, ਦੂਜਾ ਸ਼ਬਦ ਹੈ ਉਸਤਤ ਨਿੰਦਾ ਨਾਹਿ ਜੇ, ਤੀਜਾ ਆਇਆ ਹਰਖ ਸੋਗ ਜਾ ਕੈ ਨਹੀਂ। ਸੁੱਖ ਜਿਹੜਾ, ਸੁੱਖ ਤੇ ਦੁੱਖ ਦੀ ਪਰਿਭਾਸ਼ਾ ਕੀ ਹੈ? ਜਿਹੜੀ ਚੀਜ਼ ਮੇਰੇ ਅਨੁਕੂਲ ਹੈ ਉਹ ਸੁੱਖ ਦਿੰਦੀ ਹੈ, ਜਿਹੜੀ ਮੇਰੇ ਅਨੁਕੂਲ ਨਹੀਂ ਪ੍ਰਤੀਕੂਲ ਹੈ। ਆਪਾਂ ਇੱਥੇ ਬੈਠੇ ਨਾ, ਇਹ ਅਸੀਂ ਵਾਤਾ ਅਨੁਕੂਲ ਕਰ ਲਿਆ, ਹਵਾ ਆਪਣੇ ਅਨੁਕੂਲ ਕਰ ਲਈ, ਇਹ ਸਾਨੂੰ ਠੰਡਾ ਕਰਦੀ ਹੈ। ਇਹੀ ਹਵਾ ਸਾਡੇ ਅਨੁਕੂਲ ਨਾ ਹੋਵੇ, ਤੱਤੀ ਹੋਵੇ, ਸਾਨੂੰ ਦੁੱਖ ਦਿੰਦੀ ਹੈ। ਜਿਹੜੀ ਚੀਜ਼ ਮਨੁੱਖ ਦੇ ਅਨੁਕੂਲ ਹੈ ਉਹ ਸੁੱਖ ਦਿੰਦੀ ਹੈ, ਜਿਹੜੀ ਪ੍ਰਤੀਕੂਲ ਹੈ, ਪੁੱਤਰ ਪ੍ਰਤੀਕੂਲ ਹੋ ਗਿਆ ਉਹੀ ਪੁੱਤ ਦੁੱਖ ਦੇਊਗਾ, ਪੁੱਤਰ ਅਨੁਕੂਲ ਹੈ ਉਹੀ ਪੁੱਤਰ ਜੀਵਨ ਆਨੰਦਮਈ ਬਣਾ ਦੂਗਾ। ਪਹਿਲੇ ਸ਼ਬਦ 'ਚ ਹੈ ਸੁੱਖ ਦੁੱਖ ਜਿਹੇ ਪਰਸੇ ਨਹੀਂ, ਇਹ ਨਹੀਂ ਕਿਹਾ ਵੀ ਉਹਨੂੰ ਸੁੱਖ ਨਹੀਂ ਆਉਂਦਾ, ਉਹਨੂੰ ਦੁੱਖ ਨਹੀਂ ਆਉਂਦਾ। ਜਿਹਨੂੰ ਪਰਸਦਾ ਨਹੀਂ ਹੈ, ਦੁੱਖ ਆਉਂਦਾ ਪਰ ਉਹਨੂੰ ਪਾਉਂਦਾ ਨਹੀਂ ਹੈ। ਤੇ ਦੂਜੇ ਸ਼ਬਦ 'ਚ ਕਿਹਾ ਉਸਤਤ ਨਿੰਦਾ ਨਾਹੇ ਜਿਹੇ ਕੰਚਨ ਲੋਹ ਸਮਾਨ। ਉਹਦੇ ਜੀਵਨ 'ਚ ਨਾ ਕਿਸੇ ਦੀ ਉਸਤਤੀ ਕਰਦਾ ਹੈ, ਨਾ ਉਹ ਕਿਸੇ ਦੀ ਨਿੰਦਿਆ ਕਰਦਾ ਹੈ, ਸੋਨਾ ਤੇ ਲੋਹੇ ਨੂੰ ਇੱਕੋ ਜਿਹਾ ਮੰਨਦਾ ਹੈਗਾ। ਤੇ ਤੀਜਾ ਸ਼ਬਦ ਹੈ ਹਰਖ ਸੋਗ ਜਾ ਕੇ। ਹਰਖ ਦਾ ਅਰਥ ਹੀ ਹੈ ਖੁਸ਼ੀ। ਜਦੋਂ ਵੀ ਹਰਖ ਸ਼ਬਦ ਆਊਗਾ ਧਿਆਨ ਰੱਖਣਾ, ਆਪਣੀ ਭਾਸ਼ਾ ਦੇ ਵਿੱਚ ਹਰਖ ਆਪਾਂ ਗੁੱਸੇ ਨੂੰ ਕਹਿੰਦੇ ਹਾਂ ਨਾ, ਪਰ ਜਿੱਥੇ ਵੀ ਹਰਖ ਆਊਗਾ ਇਹਦਾ ਅਰਥ ਹੋਊਗਾ ਖੁਸ਼ੀ, ਇਹਦੇ ਨਾਲ ਸੋਗ ਹੀ ਆਊ ਵੱਡੇ ਪੱਧਰ। ਹਰਖ ਸੋਗ ਜਿਹਦੇ ਜੀਵਨ ਦੇ ਵਿੱਚ ਨਾ ਤਾਂ ਖੁਸ਼ੀ ਆਈ ਹੈ ਉਹਨੂੰ ਵੱਧ ਪਰਸਦੀ ਹੈ, ਸੋਗ ਆ ਗਿਆ ਉਹ ਵੀ ਉਹਨੂੰ ਪਰਸਦਾ, ਜੇ ਬੈਰੀ ਹੈ ਸਾਹਮਣੇ ਉਹ ਵੀ ਉਹਨੂੰ ਦੁੱਖ ਨਹੀਂ ਦਿੰਦਾ, ਜੇ ਮਿੱਤਰ ਹੈ ਉਹਦੇ ਨਾਲ ਵੀ ਕੋਈ ਖੁਸ਼ੀ ਨਹੀਂ ਦਿੰਦਾ। ਤਿੰਨੇ ਸ਼ਬਦ ਨੇ। ਅੱਜ ਇਹ ਸੰਬੰਧਾਂ ਦੇ ਨਾਲ ਜਿੱਥੇ ਗੁਰੂ ਸਾਹਿਬ ਦਾ ਜੀਵਨ ਪ੍ਰੈਕਟੀਕਲ ਜੀਵਨ ਹੈ, ਅੱਜ ਇਹ ਇੱਕ ਸਿੱਖ ਦਾ ਵੀ ਜੀਵਨ ਹੈ ਜਿਹੜੇ ਇਹਨਾਂ ਸ਼ਬਦਾਂ ਦੀ ਮੰਨ ਲਓ ਵਿਆਖਿਆ ਕਰਦਾ ਹੈ। ਅੱਜ ਆਪਾਂ ਉਹਨੂੰ ਵੀ ਯਾਦ ਕਰਨਾ ਹੈ। ਸਭ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ 1716 ਈਸਵੀ ਨੂੰ ਅੱਜ ਦੇ ਦਿਨ ਦਿੱਲੀ ਮਹਿਰੌਲੀ ਦੇ ਮੈਦਾਨ ਤੇ ਸ਼ਹਾਦਤ ਦਾ ਜਾਮ ਪੀਤੇ। ਸਭ ਤੋਂ ਪਹਿਲਾਂ ਉਹਨਾਂ ਨੂੰ ਕੋਟ ਕੋਟ ਪ੍ਰਣਾਮ, ਜਿਨ੍ਹਾਂ ਨੇ ਇਹ ਸ਼ਬਦਾਂ ਦੀ ਜਿੱਥੇ ਗੁਰੂ ਸਾਹਿਬ ਨੇ ਵਿਆਖਿਆ ਆਪਣੇ ਜੀਵਨ ਤੇ ਕੀਤੀ, ਆਪਾਂ ਜਿੰਨੀ ਕੁ ਮੱਤ ਦੇਣਗੇ ਵਿਚਾਰਾਂਗੇ, ਉਹਨਾਂ ਨੇ ਪ੍ਰੈਕਟੀਕਲ ਜੀਵਨ ਦੇ ਵਿੱਚ ਇਹ ਤਿੰਨੇ ਸ਼ਲੋਕ ਆਪਣੇ ਜੀਵਨ ਤੇ ਹੰਢਾਏ। ਮਹਾਰਾਜ ਕਹਿੰਦੇ ਨੇ ਦੁੱਖ ਸੁੱਖ ਜਿਹੇ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਜਿਹੜੇ ਜੀਵਨ ਦੇ ਵਿੱਚ ਦੁੱਖ ਤੇ ਸੁੱਖ ਜਿਹਨੂੰ ਪਾਉਂਦੇ ਨਹੀਂ, ਤੇ ਦੁੱਖ ਸੁੱਖ ਹਰ ਮਨੁੱਖ ਦੇ ਜੀਵਨ ਚ ਆਉਂਦੇ ਨੇ, ਕੋਈ ਮਨੁੱਖ ਨਹੀਂ। ਧੰਨ ਗੁਰੂ ਨਾਨਕ ਦੇਵ ਮਹਾਰਾਜ ਦਾ ਬੜਾ ਪਿਆਰਾ ਸ਼ਬਦ ਹੈ। ਮਹਾਰਾਜ ਕਹਿੰਦੇ ਨੇ, ਨਾਨਕ ਬੋਲਣ ਝੱਖਣਾ, ਨਾਨਕ ਬੋਲਣ ਝੱਖਣਾ, ਦੁੱਖ ਛੱਡ ਮੰਗੀਐ ਸੁੱਖ। ਕਹਿੰਦਾ ਜੇ ਕੋਈ ਦੁੱਖ ਛੱਡ ਕੇ ਸੁੱਖ ਮੰਗਦਾ ਹੈ, ਝੱਖ ਮਾਰਦਾ। ਇਹ ਗੁਰੂ ਨਾਨਕ ਮਹਾਰਾਜ ਦੇ ਬੋਲ ਹੈ। ਨਾਨਕ ਬੋਲਣ ਝੱਖਣਾ, ਦੁੱਖ ਛੱਡ ਮੰਗੀਐ ਸੁੱਖ, ਸੁੱਖ ਦੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਜਿੱਥੈ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ। ਗੁਰੂ ਨਾਨਕ ਮਹਾਰਾਜ ਦਾ ਸ਼ਲੋਕ ਹੈ। ਮਹਾਰਾਜ ਕਹਿੰਦੇ ਇਹ ਦੁੱਖ ਤੇ ਸੁੱਖ ਇਹ ਪਰਮਾਤਮਾ ਦੇ ਦਿੱਤੇ ਹੋਏ ਦੋ ਕੱਪੜੇ ਨੇ, ਕਦੇ ਦੁੱਖ ਦਾ ਆਉਂਦਾ ਹੈ, ਕਦੇ ਸੁੱਖ ਦਾ ਆਉਂਦਾ ਹੈ। ਤੇ ਜਿੱਥੈ ਬੋਲਣ ਹਾਰੀਐ ਤਿੱਥੈ, ਮਹਾਰਾਜ ਕਹਿੰਦੇ ਇਹ ਫਿਰ ਤੇਰੀ ਵਾਹਿਗੁਰੂ ਰਜ਼ਾ ਹੈ, ਫਿਰ ਮੈਂ ਚੁੱਪ ਹੀ ਠੀਕ ਹਾਂ। ਜਿਹਨੂੰ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ, ਜੇ ਸੁੱਖ ਦੇਹ ਤਾਂ ਤੁਝੈ ਅਰਾਧੀ, ਦੁੱਖ ਭੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾਂ, ਦੁੱਖ ਵਿੱਚ ਸੂਖ ਮਨਾਈ। ਹੇ ਵਾਹਿਗੁਰੂ, ਜੇ ਤੂੰ ਮੈਨੂੰ ਦੁੱਖ ਦੇਵੇਂ ਮੈਂ ਤਾਂ ਵੀ ਤੈਨੂੰ ਅਰਾਧਨਾ ਕਰਾਂ, ਜੇ ਸੁੱਖ ਦੇਵੇਂ ਤਾਂ ਵੀ ਤੇਰਾ ਸ਼ੁਕਰਾਨਾ ਕਰਾਂ, ਜੇ ਭੁੱਖ ਦੇਵੇਂ ਭੁੱਖ ਦੇ ਵਿੱਚ ਹੀ ਰੱਜਿਆ ਰਹਾਂ। ਮੈਨੂੰ ਉਹਨਾਂ ਨੂੰ ਭੁੱਖ ਵੀ ਸਤਾਉਂਦੀ ਨਹੀਂ ਹੈ। ਭੁੱਖ ਤਾਂ ਹੁੰਦੀ ਹੈ ਪਰ ਪੋਂਦੀ ਨਹੀਂ ਹੈ। ਤੇ ਬਾਬਾ ਕਬੀਰ ਜੀ ਤਾਂ ਇਦਾਂ ਵੀ ਕਹਿੰਦੇ ਨੇ, ਸੁੱਖ ਮੰਗਤ ਦੁੱਖ ਆਗਲ ਆਵੈ, ਸੋ ਸੁੱਖ ਹਮੂ ਨਾ ਮੰਗਿਆ ਭਾਵੈ। ਕਹਿੰਦਾ ਇਹ ਸੁੱਖ ਮੰਗੇ ਤੋਂ ਮੂਹਰੇ ਦੁੱਖ, ਮੈਂ ਤਾਂ ਸੁੱਖ ਮੰਗਦਾ ਹੀ ਨਹੀਂ ਹਾਂ। ਸੁੱਖ ਮੰਗਤ ਦੁੱਖ ਆਗਲ ਆਵੈ, ਸੋ ਸੁੱਖ ਹਮੂ ਨਾ ਮੰਗਿਆ ਭਾਵੈ। ਮੈਨੂੰ ਭਾਉਂਦਾ ਹੀ ਨਹੀਂ, ਮੈਂ ਮੰਗਦਾ ਹੀ ਨਹੀਂ ਸੁੱਖ। ਮੈਂ ਜਿਵੇਂ ਵਾਹਿਗੁਰੂ, ਹੇ ਮੇਰੇ ਗੁਰੂ, ਹੇ ਮੇਰੇ ਪਿਤਾ, ਤੁਸੀਂ ਸਾਡੇ ਮਾਂ ਪਿਓ ਦੀ ਨੇ, ਤੁਹਾਨੂੰ ਜਿਵੇਂ ਠੀਕ ਲੱਗਦਾ ਉਵੇਂ ਰੱਖ ਲਓ। ਕੋਈ ਮਾਂ ਪਿਓ ਆਪਣੇ ਬੱਚੇ ਨੂੰ ਦੁੱਖ ਨਹੀਂ ਦੇਣਾ ਚਾਹੁੰਦਾ। ਜਦੋਂ ਸਰੈਂਡਰ ਬੱਚਾ, ਜਿੰਨਾ ਚਿਰ ਬੱਚਾ ਹੁੰਦਾ ਨਾ, ਮਾਂ ਦੇ ਸਪੁਰਦ ਹੁੰਦਾ, ਹਰ ਗੱਲ ਦਾ ਮਾਂ ਧਿਆਨ ਰੱਖਦੀ ਹੈ। ਕਿਉਂ? ਉਹਨੇ ਮਾਂ ਨੂੰ ਸਰੈਂਡਰ ਕੀਤਾ ਹੋਇਆ। ਜਿੱਦੇ ਸਿੱਖ ਗੁਰੂ ਨੂੰ ਸਰੈਂਡਰ ਕਰ ਦਿੰਦਾ, ਫਿਰ ਸਿੱਖ ਦੇ ਦੁੱਖ ਦਾ ਸੁੱਖ ਦਾ ਗੁਰੂ ਧਿਆਨ ਕਰਦਾ ਹੈ। ਬਾਬਾ ਕਬੀਰ ਜੀ ਤਾਂ ਹੀ ਕਹਿੰਦੇ ਨੇ, ਸੁੱਖ ਮੰਗਤ ਦੁੱਖ ਆਗਲ ਆਵੈ, ਸੋ ਸੁਖ ਹਮੂ ਨਾ ਮੰਗਿਆ ਭਾਵੈ। ਤੇ ਬਾਬਾ ਫਰੀਦ ਜੀ ਤਾਂ ਬੜਾ ਪਿਆਰਾ ਸ਼ਬਦ ਕਹਿੰਦੇ, ਆਪਾਂ ਵਿਚਾਰਿਆ, ਫਰੀਦਾ ਦੁੱਖ ਸੁੱਖ ਇੱਕ ਕਰ। ਇਹ ਦੁੱਖ ਸੁੱਖ ਨੂੰ ਇੱਕ ਕਰ ਦੇ, ਦਿਲ ਤੇ ਲਾਹੇ ਵਿਕਾਰ, ਅੱਲਾ ਭਾਵੈ ਸੋ ਭਲਾ ਤਾਂ ਲੱਭੀ ਦਰਬਾਰ। ਜਿਹੜਾ ਪਰਮਾਤਮਾ ਨੂੰ ਭਾਉਂਦਾ ਤੂੰ ਉਹਦੇ ਅਨੁਸਾਰ ਹੋ ਜਾ। ਇੱਥੇ ਮਹਾਰਾਜ ਕਹਿੰਦੇ ਨੇ, ਦੁੱਖ ਸੁੱਖ ਜਿਹੇ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਨਾ ਤਾਂ ਉਹਨੂੰ ਲੋਭ ਪ੍ਰਭਾਵਿਤ ਕਰ ਸਕਦਾ ਹੈ, ਨਾ ਉਹਨੂੰ ਮੋਹ ਪ੍ਰਭਾਵਿਤ ਕਰ ਸਕਦਾ ਹੈ, ਤੇ ਨਾ ਉਹਨੂੰ ਹੰਕਾਰ ਪ੍ਰਭਾਵਿਤ ਕਰ ਸਕਦਾ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਆਪਣਾ ਜੀਵਨ ਹੈ।
ਇਹ ਸਾਰਾ ਕੁਝ ਉਹਨਾਂ ਨੇ ਆਪਦੇ ਜੀਵਨ ਤੇ ਹੰਢਾਇਆ। ਸਾਹਮਣੇ ਦਿਖ ਰਹੇ ਨੇ, ਪਿੰਜਰੇ 'ਚ ਬੰਦ ਨੇ ਮੇਰੇ ਪਿਤਾ, ਤੇ ਭਾਈ ਮਤੀ ਦਾਸ ਦੇ ਸਿਰ ਤੇ ਆਰਾ ਚੱਲਦਾ ਹੈਗਾ। ਪਹਿਲਾਂ ਅਹਿਸਾਸ ਕਰਾ ਰਹੇ ਨੇ ਵੀ ਐਡੇ ਐਡੇ ਦੁੱਖ ਦੇਵਾਂਗੇ, ਤੇ ਮਹਾਰਾਜ ਨੂੰ ਲੋਭ ਵੀ ਦਿੰਦੇ ਆ, ਦੀਨ ਕਬੂਲ ਕਰੋ, ਪੀਰ ਪੂਜੇ ਜਾਓਗੇ। ਲੋਭ ਵੀ ਦਿੰਦੇ ਨੇ ਤੇ ਪਰਿਵਾਰ ਦਾ ਮੋਹ ਵੀ ਹੁੰਦਾ, ਗ੍ਰਸਤੀ ਵੀ ਨੇ ਮਹਾਰਾਜ, ਮਾਤਾ ਦੇ ਮਹਿਲ ਵੀ ਨੇ, ਮਾਤਾ ਗੁਜਰੀ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪੁੱਤਰ ਵੀ ਨੇ, ਬੜੇ ਪਿਆਰੇ ਨੇ, ਜਿਸ ਵਰਗਾ ਕੋਈ ਵੀ ਨਹੀਂ ਸੰਸਾਰ ਤੇ। ਪ੍ਰਗਟਿਓ ਮਰਦ ਅਗੰਬੜਾ ਵਰਿਆਮ ਅਕੇਲਾ। ਪਿੰਜਰੇ 'ਚ ਬੈਠੇ ਨੇ, ਪਰ ਨਾ ਤਾਂ ਲੋਭ ਪਰਸਦਾ, ਨਾ ਮੋਹ ਪਰਸਦਾ, ਨਾ ਹੰਕਾਰ ਪ੍ਰਭਾਵਿਤ ਕਰ ਸਕਦਾ, ਨਾ ਦੁੱਖ ਪਾਉਂਦਾ, ਨਾ ਸੁੱਖ ਪਾਉਂਦਾ ਹੈਗਾ। ਮਹਾਰਾਜ ਕਹਿੰਦੇ, ਕਹੋ ਨਾਨਕ ਸੁਣ ਰੇ ਮਨਾ ਸੋ ਮੂਰਤ, ਉਹ ਮੂਰਤੀ ਮੰਨ ਲਓ, ਭਗਵਾਨ ਮੰਨੋ, ਜਿਹਦੇ ਵਿੱਚ ਦੁੱਖ ਤਾਂ ਆਇਆ ਤੇ ਮਹਿਸੂਸ ਨਹੀਂ ਕੀਤਾ। ਹੁਣ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣਾ ਆਪ ਨਿਛਾਵਰ ਕੀਤਾ। ਸਾਹਮਣੇ ਸਿੰਘ ਸ਼ਹੀਦ ਹੁੰਦੇ ਦੇਖਦੇ ਨੇ, ਆਰਾ ਚੱਲਣਾ, ਤੇ ਐਦੋਂ ਵੱਡਾ ਤਾਂ ਕੋਈ ਦੁੱਖ ਨਹੀਂ ਹੋ ਸਕਦਾ। ਤੇ ਜਦੋਂ ਫਿਰ ਉਹਨਾਂ ਦੇ ਪਰਿਵਾਰ ਦਾ ਦੇਖਾਂਗੇ, ਧੰਨ ਮਾਤਾ ਗੁਜਰੀ ਜੀ ਨੇ, 80 ਸਾਲ ਦੀ ਬਿਰਧ ਮਾਤਾ ਨੇ, ਤੇ ਠੰਡੇ ਬੁਰਜ ਦੇ ਵਿੱਚ ਕੈਦ ਨੇਗੇ, ਖਾਣ ਨੂੰ ਵੀ ਕੁਝ ਨਹੀਂ ਹੈ। ਧੰਨ ਮੋਤੀ ਮਹਿਰਾ ਇੱਕ ਦੁੱਧ ਪਿਆਉਂਦਾ ਹੈਗਾ, ਤੇ ਆਲੇ ਦੁਆਲੇ ਸਾਰੇ ਦੁਸ਼ਮਣਾਂ ਦਾ ਨੇ, ਤੇ ਪਰ ਜੀਵਨ ਦੇ ਵਿੱਚ ਦੁੱਖ ਪਾਉਂਦਾ ਨਹੀਂ ਹੈ। ਠੰਡੇ ਬੁਰਜ 'ਚ ਭੁੱਖੇ ਰਹਿ ਕੇ ਤੇ 7 ਸਾਲ ਦੇ, 9 ਸਾਲ ਦੇ ਪੋਤਰਿਆਂ ਨੂੰ ਉਹ ਸਿੱਖਿਆ ਦਿੰਦੇ ਨੇ, ਸਿਰ ਜਾਵੇ ਤਾਂ ਜਾਵੇ ਪਰ ਸਿੱਖੀ ਸਿਦਕ ਨਾ ਜਾਵੇ। ਉਹ ਦ੍ਰਿੜ ਕਰਾਉਂਦੇ ਨੇ, ਦੁੱਖ ਵੀ ਹੈ, ਭੁੱਖ ਵੀ ਹੈ, ਕੱਕਰ ਵੀ ਹੈ, ਪਾਲਾ ਵੀ ਹੈ, ਤੇ ਨਾਲ ਹੀ ਫਿਰ 7 ਸਾਲ ਤੇ 9 ਸਾਲ ਦੇ ਬਾਬੇ ਨੇ, ਸਾਹਮਣੇ ਮੌਤ ਦਿਖਦੀ ਹੈ, ਉਹ ਲਾਲਚ ਵੀ ਦਿੰਦੇ ਨੇ, ਇਸਲਾਮ ਧਾਰਨ ਕਰੋ, ਬੇਗਮਾਂ ਦੇ ਡੋਲੇ ਦੇਵਾਂਗੇ। ਲੋਭ ਮੋਹ, ਮਾਤਾ ਦਾ ਮੋਹ ਕਿਤੇ ਥੋੜਾ ਹੋਊ। ਬਾਬਾ ਮਾਤਾ ਗੁਜਰੀ ਜੀ ਬੈਠੇ ਸੀਗੇ, ਕਿੰਨਾ ਮੋਹ ਸੀ। ਜੀਵਨ ਤਿਆਗਣ ਨੂੰ ਕਿਸੇ ਦਾ ਜੀ ਕਰਦਾ? ਇਹ ਤਾਂ ਅਨੁਭਵ ਕਰਨ ਦੀਆਂ ਗੱਲਾਂ ਨੇ। ਕਹਿ ਤਾਂ ਮੈਂ ਵੀ ਰਿਹਾ, ਮਹਾਰਾਜ ਕਿਰਪਾ ਕਰਨੇ, ਜਿਹੜਾ ਅਸੀਂ ਵਿਚਾਰਦੇ ਨਾ ਸਾਡੇ ਜੀਵਨ 'ਚ ਆ ਜੇ, ਇਹ ਸਫਲ ਉਦਾਂ ਹੀ ਹੋਣਾ ਬਸ। ਮਾਤਾ ਗੁਜਰੀ ਜੀ ਆਪਣੇ ਹੱਥੀਂ ਆਪਣੇ ਪੁੱਤਰਾਂ ਪੋਤਿਆਂ ਨੂੰ ਤੋਰਦੀ ਹੈ, ਤੇ ਇਹ ਨਾ ਲੋਭ ਹੈ, ਨਾ ਮੋਹ ਹੈ, ਨਾ ਕਿਸੇ ਦਾ ਹੰਕਾਰ ਪਾਉਂਦਾ। ਉਹ 7 ਸਾਲ ਤੇ 9 ਸਾਲ ਦੇ ਲੋਭ ਤੋਂ ਪ੍ਰਭਾਵਿਤ ਵੀ ਨਹੀਂ ਹੁੰਦੇ, ਪਰਿਵਾਰ ਦਾ ਮੋਹ ਵੀ ਨਹੀਂ, ਉਹਨਾਂ ਦੇ ਹੰਕਾਰ ਤੋਂ ਵੀ ਨਹੀਂ ਡਰਦੇ। ਕੋਈ ਵੀ ਨਹੀਂ ਹੈ ਸਭਾ ਦੇ ਵਿੱਚ ਵੀ ਜਿਹੜਾ ਹਮਦਰਦੀ ਕਰਨ। ਇੱਕ ਹੈ ਜਿਹਨੇ ਹਾਅ ਦਾ ਨਾਅਰਾ ਮਾਰਿਆ, ਜਿਹੜਾ ਆਪਣਾ ਜੀਵਨ ਅਮਰ ਕਰ ਗਿਆ, ਸ਼ੇਰ ਮੁਹੰਮਦ ਖਾਂ। ਮਹਾਰਾਜ ਕਹਿੰਦੇ ਨੇ ਉਹਨਾਂ ਦੇ ਜੀਵਨ ਨੂੰ ਫਿਰ ਦੁੱਖ ਤੇ ਸੁੱਖ ਪਾਉਂਦਾ ਨਹੀਂ ਹੈ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਰਹਿੰਦੇ ਨੇ, 1.25 ਲੱਖ ਦੀ ਕਲੰਗੀ ਹੈ।
ਸਵਾ ਸਵਾ ਲੱਖ ਦਾ ਛਤਰ ਹੈ, 1.25 ਲੱਖ ਦਾ ਚੌਰ ਹੈ, 1.25 ਲੱਖ ਦਾ ਪਲੰਘ ਹੈ, ਐਨ ਐਸ਼ੋ ਇਸ਼ਰਤ ਰਾਜ ਜੋਗੀ, ਹਰਖ ਹੈ, ਖੁਸ਼ੀ ਹੈ, ਆਨੰਦ ਹੈ, ਉਹਦਾ ਨਹੀਂ ਹੈ। ਉਹੀ ਮੇਰਾ ਪਿਤਾ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲਦਾ, ਦੋ ਪੁੱਤਰ ਸ਼ਹੀਦ ਹੁੰਦੇ ਨੇ। ਇਹ ਐਦੂੰ ਵੱਡਾ ਤਾਂ ਦੁੱਖ ਕੋਈ ਹੋ ਨਹੀਂ ਸਕਦਾ। ਸੁੱਖ ਦੁੱਖ ਜੇ ਪਰਸੈ ਨਹੀਂ। ਇਹ ਉੱਪਰ ਮੈਂ ਤਾਂ ਸਮਝਦਾ ਪਿਆ ਸਭ ਤੋਂ ਪਹਿਲਾਂ ਇਹ ਗੁਰੂ ਦੇ ਪਰਿਵਾਰ ਦਾ ਹੀ ਇਤਿਹਾਸ ਹੈ, ਉਹਨਾਂ ਦੇ ਆਪ ਦੀ ਜੀਵਨ ਦੀ ਗੱਲ ਹੈ ਤੇ ਸਿੱਖਾਂ ਨੂੰ ਦੱਸ ਕੇ ਗਏ ਆ ਤੇ ਸਿੱਖ ਵੀ ਇਹ ਤੇ ਤੁਰੇ ਹੈ। ਐਦਾਂ ਨਹੀਂ ਗੱਲ ਵੀ ਫਿਰ ਤੁਰੇ ਨਹੀਂ ਹੈ। ਆਪਾਂ ਪ੍ਰਮਾਣ ਦੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਵਿਚਾਰਾਂਗੇ। ਚਮਕੌਰ ਦੀ ਗੜ੍ਹੀ ਸਾਹਮਣੇ ਪੁੱਤਰ ਸ਼ਹਾਦਤ ਦਾ ਜਾਮ ਪੀਂਦੇ ਨੇ ਤੇ ਛੱਡ ਕੇ ਨੰਗੇ ਪੈਰ ਜਾਂਦੇ ਨੇ ਤੇ ਮਾਛੀਵਾੜੇ ਦੇ ਜੰਗਲ 'ਚ ਨੰਗੇ ਪੈਰ ਟਿੰਡ ਦਾ ਸਰ੍ਹਾਣਾ ਲਾ ਕੇ ਸੌਂਦੇ ਨੇ। ਉੱਥੇ ਫਿਰ ਕਹਿੰਦੇ ਨੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣ। ਇਹ ਤਾਂ ਇਹ ਸ਼ਬਦਾਂ ਦੀ ਵਿਆਖਿਆ ਹੀ ਮੇਰਾ ਪਿਤਾ ਹੀ ਕਰਦਾ ਹੈ। ਬੜੇ ਪਿਆਰੇ ਜ਼ਫਰਨਾਮੇ ਦੇ ਸ਼ਬਦ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਨਾ ਸਾਜੋ, ਨਾ ਬਾਜੋ, ਨਾ ਫੌਜੋ, ਨਾ ਫਰਸ਼, ਖੁਦਾਵੰਦ ਬਖਸ਼ਿੰਦਾ ਐਸੇ ਅਰਸ਼। ਮੇਰੇ ਕੋਲ ਕੋਈ ਸਾਜ਼ ਨਹੀਂ, ਅਨੰਦਪੁਰ ਸਾਹਿਬ ਦਾ ਕੋਈ ਸੁੱਖ ਸਹੂਲਤ ਨਹੀਂ ਹੈ, ਕੋਈ ਫੌਜ ਨਹੀਂ ਹੈ। ਨਾ ਸਾਜੋ, ਨਾ ਬਾਜੋ, ਨਾ ਫੌਜੋ, ਨਾ ਫਰਸ਼, ਖੁਦਾਵੰਦ ਬਖਸ਼ਿੰਦਾ ਐਸੇ ਅਰਸ਼। ਪਰ ਉਹ ਮੇਰਾ ਵਾਹਿਗੁਰੂ ਜਿਹੜਾ ਬਖਸ਼ਿੰਦਾ, ਉਹ ਮੇਰੇ ਹਿਰਦੇ 'ਚ ਵਸਦਾ ਹੈਗਾ। ਜਿੰਨਾ ਚਿਰ ਉਹ ਮੇਰੇ ਵਿੱਚ ਵਸਦਾ, ਮੈਨੂੰ ਕੋਈ ਦੁਖੀ ਨਹੀਂ ਕਰ ਸਕਦਾ, ਮੈਨੂੰ ਦੁੱਖ ਪੋ ਨਹੀਂ ਸਕਦਾ। ਜਦੋਂ ਬਹਾਦਰ ਸ਼ਾਹ ਨੂੰ ਮਿਲੇ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ, ਤੇ ਸੁਲ੍ਹਾ ਵੀ ਕਰੀ, ਬਹਾਦਰ ਸ਼ਾਹ ਨੂੰ ਤਖਤ ਵੀ ਦਵਾਇਆ, ਤਾਂ ਇੱਕ ਦਿਨ ਬੈਠੇ ਬਹਾਦਰ ਸ਼ਾਹ ਪੁੱਛਦੇ ਨੇ, ਮਹਾਰਾਜ ਕੈਸੀ ਬੀਤੀ ਬਈ, ਤੁਹਾਡੀ ਜ਼ਿੰਦਗੀ ਦਾ ਪੜਾਅ ਕਿਵੇਂ ਲੰਘਿਆ? ਉਹ ਕਿਹੜੀ ਅਵਸਥਾ ਨਾਲ ਜਾਣਦਾ ਸੀ, ਇਹ ਤਾਂ ਉਹਨੇ ਉਹ ਸੰਦ ਉਹ ਕਿਵੇਂ ਪੁੱਛਿਆ? ਉਹ ਜ਼ਖਮਾਂ ਨੂੰ ਖਰੂਦਦਾ ਜਾਂ ਕੀ ਕਰਦਾ ਸੀ? ਧੰਨ ਮੇਰਾ ਪਿਤਾ, ਸੁੱਖ ਦੁੱਖ ਜਿਹ ਪਰਸੈ ਨਹੀਂ, ਲੋਭ ਮੋਹ ਅਭਿਮਾਨ, ਕਹੋ ਨਾਨਕ ਸੁਣ ਰੇ ਮਨਾ, ਸੋ ਮੂਰਤ, ਉਹਨੂੰ ਭਗਵਾਨ ਦੀ ਮੂਰਤੀ ਮੰਨ ਲਓ। ਕੈਸੀ ਬੀਤੀ? ਬਹਾਦਰ ਸ਼ਾਹ ਕਹਿੰਦਾ ਹੈ, ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਜਵਾਬ ਦਿੰਦੇ ਨੇ? ਮੈਂ ਬੁਲੰਦੀ ਸੇ ਗੁਜ਼ਰਾ, ਮੈਂ ਪਸਤੀ ਸੇ ਗੁਜ਼ਰਾ, ਬੁਲੰਦੀਆਂ ਚੋਂ ਗੁਜ਼ਰਿਆ, ਫੌਜਾਂ ਨਾਲ ਨੇ, ਤਖਤ ਨੇ, ਤਾਜ ਨੇ, ਸਿੱਖ ਨੇ ਹਜ਼ਾਰਾਂ, 1.25-1.25 ਲੱਖ ਦਾ ਹਾਥੀ ਹੈ, 1.25-1.25 ਲੱਖ ਦਾ ਘੋੜਾ ਹੈਗਾ। ਮੈਂ ਬੁਲੰਦੀ ਸੇ ਗੁਜ਼ਰਾ, ਮੈਂ ਪਸਤੀ ਸੇ ਗੁਜ਼ਰਾ। ਪਸਤੀ ਜਦੋਂ ਕੁਝ ਵੀ ਨਹੀਂ ਸੀ, ਮੈਂ ਨੰਗੇ ਪੈਰੀਂ ਹੋ ਕੇ ਚਮਕੌਰ ਮਾਛੀਵਾੜੇ ਦੇ ਜੰਗਲ 'ਚ ਟਿੰਡ ਦਾ ਸਰ੍ਹਾਣਾ ਲਾ ਕੇ ਵੀ ਸੁੱਤਾ। ਮੈਂ ਬੁਲੰਦੀ ਸੇ ਗੁਜ਼ਰਾ, ਮੈਂ ਪਸਤੀ ਸੇ ਗੁਜ਼ਰਾ, ਜਹਾਂ ਸੇ ਵੀ ਗੁਜ਼ਰਾ, ਬੜੀ ਮਸਤੀ ਸੇ ਗੁਜ਼ਰਾ। ਪਰ ਮੈਂ ਜਿੱਧਰੋਂ ਗੁਜ਼ਰਿਆ, ਭਾਵੇਂ ਅਨੰਦਪੁਰ ਸਾਹਿਬ ਦੇ ਕਿਲੇ ਸੀ, ਫੌਜਾਂ ਸੀ, ਭਾਵੇਂ ਚਮਕੌਰ ਦੀ ਗੜ੍ਹੀ ਸੀ, ਭਾਵੇਂ ਮਾਛੀਵਾੜੇ ਦਾ ਜੰਗਲ ਸੀ, ਪਰ ਮੈਂ ਮਸਤੀ ਨਾਲ ਹੀ ਗੁਜ਼ਰਿਆ। ਦੁੱਖ ਪੋਂਦਾ ਨਹੀਂ ਉਹਨਾਂ ਨੂੰ।
ਇਹ ਸਾਰਾ ਕੁਝ ਗੁਰੂ ਸਾਹਿਬ ਨੇ ਆਪਣੇ ਜੀਵਨ ਤੇ ਕਰਕੇ ਦਿਖਾਇਆ। ਇਹ ਤਿੰਨੇ ਸ਼ਲੋਕ ਇਹਨੂੰ ਸੰਬੰਧ ਹੈ। ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਅੱਜ ਸ਼ਹਾਦਤ ਦਾ ਦਿਨ ਹੈ। ਅੱਜ ਦੇ ਦਿਨ ਉਹਨਾਂ ਸ਼ਹਾਦਤ ਦਾ ਜਾਮ ਪੀਤਾ। ਸਭ ਤੋਂ ਪਹਿਲਾਂ ਸਿੱਖਾਂ ਦਾ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ, ਜਿਹਨੇ 1710 ਈਸਵੀ ਨੂੰ 1000 ਸਾਲ ਦੀ ਗੁਲਾਮੀ ਦੀਆਂ ਜੜ੍ਹਾਂ ਪੱਟ ਕੇ, ਜ਼ੁਲਮ ਦੀ ਨਾਸ ਕਰਕੇ ਤੇ ਖਾਲਸਾ ਰਾਜ ਸਥਾਪਿਤ ਕੀਤਾ। 14 ਜੰਗਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲੜੀਆਂ ਤੇ ਚਾਰ ਜੰਗਾਂ ਛੇਵੇਂ ਪਾਤਸ਼ਾਹ ਨੇ ਲੜੀਆਂ। 18 ਜੰਗਾਂ ਗੁਰੂ ਸਾਹਿਬ ਨੇ ਲੜੀਆਂ, 18 ਦੀਆਂ 18 ਚੜ੍ਹ ਕੇ ਆਇਆਂ ਨਾਲ ਲੜੀਆਂ ਨੇ। ਕਿਸੇ ਤੇ ਚੜ੍ਹ ਕੇ ਨਹੀਂ ਗਏ, ਕਿਸੇ ਨਾਲ ਕੋਈ ਜ਼ਰ ਦਾ ਰੌਲਾ ਨਹੀਂ ਸੀ, ਕੋਈ ਜ਼ਮੀਨ ਦਾ ਨਹੀਂ ਸੀਗਾ, ਕੋਈ ਔਰਤ ਦਾ ਨਹੀਂ ਸੀਗਾ। ਜ਼ਰ, ਜੋਰੂ, ਜ਼ਮੀਨ ਤਿੰਨ ਹੀ ਝਗੜੇ ਦਾ ਕਾਰਨ ਹੁੰਦੇ ਆ। ਜ਼ਰ, ਜੋਰੂ, ਜ਼ਮੀਨ, ਜਾਂ ਇਸਤਰੀ, ਜਾਂ ਧਨ ਪਦਾਰਥ, ਜਾਂ ਜ਼ਮੀਨ। ਗੁਰੂ ਸਾਹਿਬ ਦਾ ਕਿਸੇ ਨਾਲ ਕੋਈ ਰੌਲਾ ਨਹੀਂ। 18 ਦੀਆਂ 18 ਜੰਗਾਂ ਚੜ੍ਹ ਕੇ ਆਏ ਤੇ ਚੜ੍ਹ ਕੇ ਆਏ ਨੂੰ ਜਵਾਬ ਦਿੱਤਾ। ਤੇ 19ਵੀਂ ਜੰਗ ਫਿਰ ਗੁਰੂ ਮਹਾਰਾਜ ਆਪ ਤੋਰਦੇ ਨੇ, ਤਿਆਰ ਕਰਕੇ ਤੋਰਦੇ ਨੇ, ਪੰਜ ਤੀਰ ਦਿੰਦੇ ਨੇ, ਪੰਜ ਪਿਆਰੇ ਦਿੰਦੇ ਨੇ, ਹੁਕਮਨਾਮੇ ਦਿੰਦੇ ਨੇ, ਜਾਓ ਦੁਸ਼ਟਾਂ ਦਾ ਨਾਸ਼ ਕਰੋ। ਫਿਰ ਚੜ੍ਹ ਕੇ ਆਉਂਦਾ ਬਾਬਾ ਬੰਦਾ ਸਿੰਘ ਬਹਾਦਰ ਤੇ 1000 ਸਾਲ ਦੀਆਂ ਜਿਹੜੀਆਂ ਸਲਤਨਤ ਕਾਇਮ ਸੀ, ਉਹਦੀਆਂ ਜੜ੍ਹਾਂ ਪੱਟੀਆਂ, ਸਰਹੰਦ ਮਲੀਆ ਮੇਟ ਕੀਤੀ। ਮਲੀਆ ਮੇਟ ਕਰਕੇ ਖਾਲਸੇ ਦਾ ਪਰਚਮ ਚੜ੍ਹਾਇਆ, ਗੁਰੂ ਨਾਨਕ ਮਹਾਰਾਜ ਦੇ ਨਾਮ ਦਾ ਸਿੱਕਾ ਚਲਾਇਆ ਤੇ ਆ ਜਿਹੜੇ ਜ਼ਮੀਨਾਂ ਦੇ ਹੱਕ ਹੈ, ਇਹ ਬਾਬਾ ਬੰਦਾ ਸਿੰਘ ਬਹਾਦਰ ਨੇ ਮੁਜ਼ਾਰਿਆਂ ਨੂੰ ਦਿੱਤੇ। ਅੱਜ ਉਹਨਾਂ ਦਾ ਸ਼ਹਾਦਤ ਦਾ ਦਿਨ ਹੈ, ਉਹਨਾਂ ਨੂੰ ਕੋਟ ਕੋਟ ਪ੍ਰਣਾਮ। ਜਦੋਂ ਉਹਨਾਂ ਨੂੰ ਫਿਰ ਸ਼ਹਾਦਤ ਦਾ ਜਾਮ ਪੀਤਾ ਨਾ, ਇਤਿਹਾਸ ਲੰਮਾ ਹੈ, ਪਰ ਜਦੋਂ ਉਹਨਾਂ ਦਾ 740 ਸਿੰਘਾਂ ਨੂੰ ਦਿੱਲੀ ਦੇ ਵਿੱਚ ਕਤਲ ਕੀਤਾ, ਜਿਹੜੇ ਗੁਰਦਾਸ ਨੰਗਲ ਦੀ ਗਲੀ ਚੋਂ ਫੜ ਕੇ ਲਗਾਏ ਸੀ, ਤੇ ਜਦੋਂ ਉਹਦੀ ਸ਼ਹਾਦਤ ਦਾ ਵਾਰੀ ਆਈ, 740 ਸਿੰਘਾਂ ਨੂੰ ਉਹਦੇ ਸਾਹਮਣੇ ਸ਼ਹੀਦ ਕੀਤਾ, ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਾਹਮਣੇ ਭਾਈ ਮਤੀ ਦਾਸ ਤੇ ਸਤੀ ਦਾਸ ਨੂੰ। ਫਿਰ ਉਹਦੇ ਸਾਹਮਣੇ ਉਹਦਾ ਪੁੱਤ ਲਿਆਉਂਦੇ ਨੇ, 4 ਸਾਲ ਦਾ ਅਜੈ ਸਿੰਘ। 4 ਸਾਲ ਦੇ ਪੁੱਤਰ ਦਾ ਕਾਲਜਾ ਕੱਢ ਕੇ ਬਾਬਾ ਬੰਦਾ ਸਿੰਘ ਦੇ ਮੂੰਹ 'ਚ ਪਾਉਂਦੇ ਨੇ। ਇਹ ਇਤਿਹਾਸ ਦੇ ਪੰਨੇ ਹੈ, ਇਹ ਸ਼ਬਦਾਂ ਦੀ ਵਿਆਖਿਆ ਹੈ, ਪ੍ਰੈਕਟੀਕਲ ਲੈਬੋਰੇਟਰੀ ਹੈ। ਇਤਿਹਾਸ ਸਾਡਾ ਲੈਬੋਰੇਟਰੀ ਹੈ, ਇਤਿਹਾਸ ਨਾਲ ਜੁੜ ਕੇ ਰਹਿਣਾ ਹੈ। ਪੇਂਡ ਮੰਡਾਹੂ ਕੱਟਿਆਂ ਤਿਸ ਡਾਲ ਸੁਕੰਦੇ। ਜਿਹੜਾ ਪੇਂਡ ਜੜ ਤੋਂ ਟੁੱਟ ਜਾਂਦਾ ਹੈ, ਉਹਦੇ ਡਾਲ ਸੁੱਕ ਜਾਂਦੇ ਹੈ। ਇਹ ਪ੍ਰੈਕਟੀਕਲ, ਜਿੱਥੇ ਮੇਰਾ ਪਿਤਾ ਦਾ ਪਰਿਵਾਰ, ਗੁਰੂ ਤੇਗ ਬਹਾਦਰ ਮਹਾਰਾਜ, ਗੁਰੂ ਗੋਬਿੰਦ ਸਿੰਘ, ਮਾਤਾ ਗੁਜਰੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਇਹ ਪੰਕਤੀਆਂ ਦਾ ਅਰਥ ਕਰਦੇ ਆ। ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਤੇ ਬਹਿ ਕਹਿੰਦੇ ਆ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਉੱਥੇ ਫਿਰ ਸਿੱਖ ਬਾਬਾ ਬੰਦਾ ਸਿੰਘ ਬਹਾਦਰ 4 ਸਾਲ ਦਾ ਪੁੱਤਰ ਅਜੈ ਸਿੰਘ ਦਾ ਕਾਲਜਾ ਕੱਢ ਕੇ ਮੂੰਹ 'ਚ ਪਾਉਂਦੇ ਨੇ, ਕਹਿੰਦੇ ਨੇ ਕਲਮਾ ਪੜ੍ਹੋ, ਕਲਮਾ, ਪਰ ਧੰਨ ਬਲਿਹਾਰੇ ਜਾਈਏ। ਤੇ ਪਰ ਉਹ ਭਾਈ ਰਾਮੂ ਵਾਲੇ ਦਾ ਜੱਥਾ ਗਾਉਂਦਾ ਹੁੰਦਾ, ਕਲਮਾ ਪੜ੍ਹ ਸਕਾਂ ਨਾ ਚਮੜੀ ਨੋਚੋ ਨਾਲ ਜਮੂਰਾਂ। ਜਮੂਰਾਂ ਨਾਲ ਚਮੜੀ ਨੋਚੀ, ਨੋਚ ਦਿਓ। ਮੰਨ ਲਓ ਜਦੋਂ ਚਮੜੀ ਨੋਚਦੇ ਨਾ, ਇਹ ਦੁੱਖ ਮਹਿਸੂਸ ਕਰਿਓ ਕਿੰਨਾ ਹੋਊ। ਕਲਮਾ ਪੜ੍ਹ ਸਕਾਂ ਨਾ ਚਮੜੀ ਨੋਚੋ ਨਾਲ ਜਮੂਰਾਂ। ਤੇ ਸਾਹਮਣੇ ਸਾਰਾ ਕੁਝ ਝੱਲ ਕੇ ਵੀ, ਪੁੱਤਰ ਦਾ ਕਾਲਜਾ ਪਵਾ ਕੇ ਵੀ ਸ਼ਾਂਤ ਰਹਿਣਾ। ਦੁੱਖ ਸੁੱਖ ਪਰਸੈ ਨਹੀਂ। ਮੀਰ ਮੰਨੂ ਦੀ ਜੇਲ੍ਹ 'ਚ ਮੇਰੀਆਂ ਭੈਣਾਂ ਨੇ, ਭੁੱਖੀਆਂ ਨੇਗੀਆਂ, ਅੱਧੀ ਰੋਟੀ ਦਿੰਦਾ ਹੈਗਾ। ਦੁੱਖ ਸੁੱਖ ਜੇ ਪਰਸੈ ਨਹੀਂ, ਲੋਭ ਮੋਹ ਅਭਿਮਾਨ, ਲਾਲਚ ਵੀ ਦਿੰਦੇ ਨੇ, ਮੋਹ ਵੀ ਹੈ, ਬੱਚੇ ਹੈ, ਭੁੱਖੇ ਹੈ। 70 ਸਾਲ ਦੀ ਮਾਂ ਜਵਾਨ ਬੀਬੀ ਨੂੰ ਫੜਾਉਂਦੀ, ਅੱਧੀ ਰੋਟੀ ਹੋਈ ਹੈ ਕੋਲੇ, ਇਹ ਬੱਚੀ ਤੂੰ ਛਕ, ਤੇਰੀ ਛਾਤੀਆਂ 'ਚ ਦੁੱਧ ਆਊਗਾ ਬੱਚਾ। ਉਹ ਮੇਰੀ ਭੈਣ ਮਾਂ ਨੂੰ ਦਿੰਦੇ ਆ, ਬਿਰਧ ਮਾਂ ਤੂੰ ਛਕ, ਕੋਲੇ ਕੁਝ ਵੀ ਨਹੀਂ, ਮੋਹ ਨਹੀਂ ਪਾਉਂਦਾ। ਇਹ ਉਹਨਾਂ ਦੇ ਜੀਵਨ ਦੀ ਗਾਥਾ ਹੈ। ਫਿਰ ਜਿਹੜੇ ਜੇ ਜੀਵਨ ਦੇ ਵਿੱਚ ਦੁੱਖ ਸੁੱਖ ਜੇ ਪਰਸੈ ਨਹੀਂ, ਲੋਭ ਮੋਹ ਅਭਿਮਾਨ, ਕਹੋ ਨਾਨਕ ਸੁਣ ਰੇ ਮਨਾ ਸੋ ਮੂਰਤ। ਉਹ ਮੰਨ ਲਓ ਭਗਵਾਨ ਦੀ ਸਾਖਸ਼ਾਤ ਮੂਰਤ ਹੈ।
ਉਸਤਤ ਨਿੰਦਿਆ ਨਾਹਿ ਜਹ ਕੰਚਨ ਲੋਹ ਸਮਾਨ। ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੀ ਤੈ ਜਾਨ।
ਫਿਰ ਹੋਰ ਫਿਰ ਉਹਨਾਂ ਦਾ ਜੀਵਨ ਕੀ ਬਣਦਾ? ਉਸਤਤ ਨਿੰਦਿਆ ਨਾਹੇ ਜੇ ਕੰਚਨ ਲੋਹ ਸਮਾਨ। ਉਹਨਾਂ ਦੀ ਉਸਤਤ ਕਰੇ ਖੁਸ਼ ਨਹੀਂ ਹੁੰਦੇ। ਸਾਡੀ ਜਿਹੜੀ ਬਿਰਤੀ ਹੈ, ਜਦੋਂ ਸਾਡੀ ਉਸਤਤ ਕਰਦਾ ਹੈ ਅਸੀਂ ਖੁਸ਼ ਹੁੰਨੇ ਹਾਂ, ਜਦੋਂ ਕੋਈ ਨਿੰਦਿਆ ਕਰਦਾ ਉਦੋਂ ਦੁਖੀ ਹੁੰਨੇ ਹਾਂ। ਉਸਤਤ ਨਿੰਦਿਆ ਦੀ ਪਰਿਭਾਸ਼ਾ ਵੀ ਸੁਣ ਲਓ। ਫੁੱਲ ਨੂੰ ਕੰਡਾ ਕਹਿਣਾ ਨਿੰਦਿਆ, ਤੇ ਕੰਡੇ ਨੂੰ ਫੁੱਲ ਕਹਿਣਾ ਨਿੰਦਿਆ, ਤੇ ਫੁੱਲ ਨੂੰ ਕੰਡਾ ਕਹਿਣਾ, ਫੁੱਲ ਨੂੰ ਕੰਡਾ ਕਹਿਣਾ ਨਿੰਦਿਆ, ਤੇ ਕੰਡੇ ਨੂੰ ਫੁੱਲ ਕਹਿਣਾ ਉਸਤਤ ਹੈ, ਖੁਸ਼ਾਮਦ ਹੈ। ਖੁਸ਼ਾਮਦ ਬੰਦੇ ਲੋਭੀ ਕਰਦੇ ਆ, ਹਿਰਸੀ ਕਰਦੇ ਆ। ਕੌਣ ਕਰਦੇ ਨੇ? ਲੋਭ ਕਰਕੇ ਬੰਦਾ ਖੁਸ਼ਾਮਦ ਕਰਦਾ ਬੰਦੇ ਦੀ ਕਰਦਾ, ਤੇ ਈਰਖਾ ਕਰਕੇ ਨਿੰਦਿਆ ਕਰਦਾ ਹੈਗਾ। ਕਦੋਂ ਨਿੰਦਿਆ ਹੋਊ? ਜਦੋਂ ਈਰਖਾ ਪੈਦਾ ਹੋਊਗੀ। ਤਾਂ ਹੀ ਮਹਾਰਾਜ ਕਹਿੰਦੇ ਨੇ, ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ। ਨਿੰਦਾ ਕਿਸੇ ਦੀ ਵੀ ਭਲੀ ਨਹੀਂ। ਨਿੰਦਾ ਦੀ ਪਰਿਭਾਸ਼ਾ ਸਮਝ ਲਓ, ਹੈ ਫੁੱਲ ਕੰਡਾ ਕਹਿੰਦੇ ਆ ਨਿੰਦਿਆ ਹੈਗੀ, ਹੈ ਕੰਡਾ ਫੁੱਲ ਕਹਿੰਦੇ ਹੋ, ਇਹ ਖੁਸ਼ਾਮਦ ਹੈ, ਇਹ ਉਸਤਤ ਹੈ। ਨਿੰਦਾ ਭਲੀ ਕਿਸੇ ਕੀ ਨਾਹੀ, ਕੌਣ ਕਰਦੇ ਆ? ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿਨ ਨਿੰਦਕਾਂ, ਨਰਕੇ ਘੋਰ ਪਚੰਨ। ਉਹਨਾਂ ਦੇ ਸੰਸਾਰ 'ਚ ਵੀ ਮੂੰਹ ਕਾਲੇ ਹੁੰਦੇ ਆ ਤੇ ਜੀਵਨ ਤੋਂ ਬਾਅਦ ਵੀ ਨਰਕਾਂ ਦਾ ਪੈਂਦਾ ਮਿਲਦਾ ਹੈ। ਮਹਾਰਾਜ ਕਹਿੰਦੇ ਉਸਤਤ ਨਿੰਦਿਆ ਨਾਹੇ ਜੇ ਕੰਚਨ ਲੋਹ ਸਮਾਨ। ਉਹਨਾਂ ਨੂੰ ਸੋਨਾ ਕੀ ਲੋਹਾ ਕੀ ਉਹ ਨਹੀਂ ਸਕਦਾ, ਉਹ ਇੱਕੋ ਜਿਹਾ ਹੀ ਹੈ।
ਤੇ ਜ਼ਿੰਦਗੀ ਦੇ ਵਿੱਚ ਭਾਈ ਗੁਰਦਾਸ ਜੀ ਨੇ ਕਿਹਾ ਨਾ, ਹਉ ਤਿਸ ਘੋਲ ਘੁਮਾਇਆ ਪਰ ਨਿੰਦਾ ਸੁਣ ਆਪ ਹਟਾਵੈ, ਹਉ ਤਿਸ ਘੋਲ ਘੁਮਾਇਆ ਸਤਿਗੁਰ ਕਾ ਉਪਦੇਸ਼ ਕਮਾਵੈ, ਗੁਰਮੁਖ ਸੋਈ ਸਹਿਜ ਸਮਾਵੈ। ਮਹਾਰਾਜ ਕਹਿੰਦੇ ਉਹਨਾਂ ਦੇ ਜੀਵਨ ਦੇ ਵਿੱਚ ਨਿੰਦਿਆ ਉਹਨਾਂ ਨੂੰ ਡੁਲਾ ਨਹੀਂ ਸਕਦੀ ਤੇ ਉਸਤਤ ਉਹਨਾਂ ਦੇ ਮਨ ਨੂੰ ਪ੍ਰਭਾਵਿਤ ਨਹੀਂ ਕਰ ਸਕਦਾ, ਸੋਨਾ ਉਹਨਾਂ ਨੂੰ ਪ੍ਰਭਾਵਿਤ ਨਹੀਂ ਕਰ ਸਕਦਾ, ਲੋਹਾ ਕਰਕੇ ਉਹ ਰੋਂਦੇ ਨਹੀਂ ਹੈ। ਦੁੱਖ ਆਉਂਦਾ ਰੋਂਦੇ ਨਹੀਂ ਹੈ ਤੇ ਸੁੱਖ ਆਉਂਦਾ ਫਿਰ ਨੱਚਦੇ ਟੱਪਦੇ ਨਹੀਂ ਹੈ। ਮਹਾਰਾਜ ਕਹਿੰਦੇ ਉਸਤਤ ਨਿੰਦਿਆ ਨਾਹੇ ਜੇ ਕੰਚਨ ਲੋਹ ਸਮਾਨ, ਕਹੋ ਨਾਨਕ ਸੁਣ ਰੇ ਮਨਾ ਮੁਕਤ ਤਾਹੇ ਤੈ ਜਾਨ। ਤੇ ਉਹਨਾਂ ਨੂੰ ਮੰਨ ਲਓ ਤੁਸੀਂ ਜੀਵਨ ਦੇ ਜਿਉਂਦਿਆਂ ਹੋਇਆਂ ਮੁਕਤ ਸਮਝੋ।
ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ, ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਨ।
ਹਰਖ ਸੋਗ ਜਾ ਕੇ, ਹਰਖ ਕਹੀਏ ਖੁਸ਼ੀ, ਸੋਗ ਕਹੀਏ ਗਮੀ। ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ। ਨਾ ਉਹਨਾਂ ਨੂੰ ਹਰਖ ਸਾਡੀ ਸੰਸਾਰੀ ਜੀਵਨ ਕੇ ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ, ਮਾਟੀ ਕੋ ਪੁੱਤਰੋ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਅਸੀਂ ਸੰਸਾਰੀ ਜੀਵ ਖੁਸ਼ੀ ਆਉਂਦੀ ਹੈ ਸਭ ਨੂੰ ਦੱਸਦੇ ਹਾਂ, ਲੱਡੂ ਵੰਡਦੇ ਹਾਂ, ਤੇ ਦੁੱਖ ਆਉਂਦਾ ਫਿਰ ਰੋਂਦੇ ਹਾਂ, ਫਿਰ ਬੈਣ ਪਾਉਂਦੇ ਹਾਂ। ਪਰ ਜਿਹੜਾ ਉਹ ਜੀਵਨ ਆਪਾਂ ਜਿਹੜਾ ਉੱਥੋਂ ਚੱਲਿਆ, ਇਹ ਇੱਕੋ ਹੀ ਪ੍ਰਕਰਨ ਹੈ ਪੰਜ ਤੱਤ ਕੋ ਤਨ, ਜਿਹਨੂੰ ਸਮਝ ਆ ਗਈ ਉਹਦਾ ਜੀਵਨ ਮਰਜ਼ਾਦਾ ਚ ਹੈ। ਜਿਵੇਂ ਸਾਡਾ ਸਰੀਰ ਵੀ ਮਰਜ਼ਾਦਾ ਚ ਹੈ, ਜਿਹਦੀ ਮਰਜ਼ਾਦਾ ਟੁੱਟ ਜੇ ਨਾ, ਆ ਸਾਡੇ ਪੰਜ ਤੱਤ ਹੈ ਮਰਜ਼ਾਦਾ ਚ ਹੈ, ਖੂਨ ਮਰਜ਼ਾਦਾ ਚੱਲਦਾ ਹੈਗਾ, ਸਾਡੀ ਹਵਾ ਵੀ ਮਰਜ਼ਾਦਾ 'ਚ ਬੰਨੀ ਹੈ, ਪਾਣੀ ਮਰਜ਼ਾਦਾ, ਸਾਡਾ ਪਾਣੀ ਵੱਧ ਜੇ ਨਾ ਸਰੀਰ 'ਚ ਰੋਗੀ ਹੋ ਜਾਂਦਾ ਹੈ, ਇਹਦੇ 'ਚ ਹਵਾ ਦੀ ਮਾਤਰਾ ਵੱਧ ਜੇ ਰੋਗੀ ਹੋ ਜਾਂਦਾ, ਹਵਾ ਘੱਟ ਗਈ ਤਾਂ ਵੀ ਰੋਗੀ ਹੋ ਜਾਂਦਾ। ਆਪਾਂ ਕਰੋਨੇ ਵੇਲੇ ਦੇਖਿਆ ਨਾ, ਹਵਾ ਮਿਲਦੀ ਨਹੀਂ, ਸਿਲੰਡਰ ਲਈ ਫਿਰਦੇ ਸੀ, ਹਵਾ ਦੀ ਮਾਤਰਾ ਘੱਟ ਗਈ ਇਹਨੇ ਰੋਗੀ ਹੋ ਜਾਣਾ ਹੈਗਾ। ਇਹਦੇ 'ਚ ਅੱਗ ਦੀ ਮਾਤਰਾ ਵੱਧ ਗਈ ਬੁਖਾਰ ਹੋ ਜਾਣਾ, ਅੱਗ ਦੀ ਮਾਤਰਾ ਘੱਟ ਗਈ ਸਰੀਰ ਡਾਊਨ ਹੋ ਜਾਣਾ ਹੈਗਾ। ਨਿਯਮ 'ਚ ਬੰਝੀ ਹੈ ਇਹ ਜਿਹੜਾ ਜੀਵਨ ਉਹਨਾਂ ਦਾ ਢਲਦਾ, ਜਿਹੜੇ ਪਰਮਾਤਮਾ ਨਾਲ ਜੁੜ ਜਾਂਦੇ ਨੇ, ਉਹ ਵਾਹਿਗੁਰੂ ਦੇ ਨਾਲ ਜੁੜ ਜਾਂਦੇ ਨੇ, ਫਿਰ ਉਹਨਾਂ ਦੇ ਜੀਵਨ ਦੇ ਵਿੱਚ ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ। ਬੈਰੀ ਵੀ ਮਿੱਤਰਾਂ ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਾਹੇ ਬਿਗਾਨਾ, ਸਗਲ ਸੰਗ ਹਮਕੋ ਬਣਾਈ। ਬੈਰ ਕਿੱਥੋਂ ਨਿਕਲਦਾ ਹੈ? ਬੈਰ ਨਿਕਲਦਾ ਈਰਖਾ ਚੋਂ। ਈਰਖਾ ਕਿਹਦੇ ਹੁੰਦਾ? ਬਰਾਬਰ ਦੇ ਨਾਲ ਹੁੰਦੀ ਹੈ। ਪਹਿਲਾਂ ਈਰਖਾ ਹੋਊ, ਉਹਦੇ ਵਿੱਚੋਂ ਬੈਰ ਪੈਦਾ ਹੁੰਦਾ ਹੈਗਾ। ਜਿੱਥੇ ਮਿੱਤਰਤਾ ਹੈ ਉੱਥੇ ਮੋਹ ਪੈਦਾ ਹੁੰਦਾ ਹੈਗਾ।
ਮਹਾਰਾਜ ਕਹਿੰਦੇ ਹਰਖ ਸੋਗ ਜਾ ਕੇ, ਉਹਦੇ ਜੀਵਨ ਦੇ ਵਿੱਚ ਜੇ ਖੁਸ਼ੀ ਆਵੇ, ਗਮੀ ਆਵੇ, ਉਹਨੂੰ ਪੋਂਹਦਾ ਨਹੀਂ ਹੈ। ਬੈਰੀ ਮੀਤ ਸਮਾਨ, ਬੈਰੀ ਤੇ ਮਿੱਤਰ ਨੂੰ ਇੱਕ ਸਮਾਨ ਮੰਨਦਾ ਹੈ। ਕਹੋ ਨਾਨਕ ਸੁਣ ਰੇ ਮਨਾ, ਮੁਕਤ ਤਾਹੇ ਤੈ, ਉਹਨੂੰ ਫਿਰ ਮੁਕਤ ਜਾਣਨਾ ਕਰੋ। ਤੇ ਪੰਜਵੇਂ ਪਾਤਸ਼ਾਹ ਦਾ ਬੜਾ ਪਿਆਰਾ ਸ਼ਬਦ ਹੈ, ਆਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ। ਜਦੋਂ ਆਗਿਆ ਚ ਆ ਗਏ ਫਿਰ ਦੁੱਖ ਸੁੱਖ ਪੋਂਹਦੇ ਨਹੀਂ ਹੈ। ਕਾਲਜਾ ਤਾਂ ਪੁੱਤਰ ਦਾ ਸਾਹਮਣੇ ਕੱਢ ਰਹੇ ਹੈ ਤੇ ਬੜਾ ਕਹਿਣਾ ਬੜਾ ਸੌਖਾ ਹੈਗਾ, ਪਰ ਪੋਂਹਦਾ ਨਹੀਂ ਹੈ, ਕਿਉਂਕਿ ਸੁਰਤ ਗੁਰੂ ਦੇ ਚਰਨਾਂ ਨਾਲ ਜੁੜੀ ਹੋਈ ਹੈ। ਆਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੇ ਲੈ ਮਾਨਿਓ। ਇਹਦਾ ਫਿਰ ਸਾਰੇ ਸ਼ਬਦਾਂ ਦਾ ਤਿੰਨ ਸ਼ਬਦ ਨੇ। ਪਹਿਲਾ ਹੈਗਾ ਸੁੱਖ ਦੁੱਖ, ਤੇ ਦੂਜਾ ਹੈਗਾ ਉਸਤਤ ਨਿੰਦਿਆ, ਤੀਜਾ ਹੈਗਾ ਹਰਖ ਸੋਗ। ਇਹ ਤਿੰਨਾਂ ਦਾ ਫਿਰ ਜੇ ਪ੍ਰਮਾਣ ਦੇਣਾ ਹੋਵੇ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੋਰਠ ਰਾਗ ਦਾ ਜਿਹੜਾ ਸ਼ਬਦ ਹੈ, ਉਹ ਸਾਰਿਆਂ ਦੇ ਇਹ ਸਪਸ਼ਟੀ ਕਰ ਦੂ। ਆਪਾਂ ਸਾਰਿਆਂ ਨੇ ਵਿਚਾਰ ਕੇ ਸਮਾਪਤੀ ਕਰਨੀ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਜਿਹੜਾ ਮਨੁੱਖ ਦੁੱਖ 'ਚ ਦੁੱਖ ਨਹੀਂ ਮੰਨਦਾ, ਸੁੱਖ 'ਚ ਜ਼ਿਆਦਾ ਗਫਲਤ ਦੀ ਨੀਂਦ 'ਚ ਨਹੀਂ ਸੌਂਦਾ, ਨੱਚਦਾ ਟੱਪਦਾ ਨਹੀਂ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ, ਸੁੱਖ ਨਾਲ ਬਾਹਲਾ ਸਨੇਹ ਨਹੀਂ, ਅਰ ਭੈ ਨਹੀਂ ਜਾ ਕੇ, ਡਰ ਵੀ ਕੋਈ ਨਹੀਂ ਹੈ। ਆਰਾ ਚੱਲਦਾ, ਡਰ ਕੋਈ ਨਹੀਂ ਹੈ। ਨੀਹਾਂ ਚਿਣਦਾ ਸਾਹਮਣੇ ਪਤਾ ਹੈ, ਮਾਤਾ ਗੁਜਰੀ ਨੂੰ ਪਤਾ ਹੈ ਅੱਜ ਸ਼ਹੀਦ ਕਰਨਗੇ, ਭੈ ਕੋਈ ਨਹੀਂ ਹੈ। ਭੈ ਦਾ ਵੀ, ਮੌਤ ਦਾ ਭੈ ਵੀ ਚਲਾ ਜਾਂਦਾ ਹੈਗਾ। ਸਾਹਮਣੇ ਦਿਖਦੀ ਹੈ, ਸਾਹਿਬਜ਼ਾਦਿਆਂ ਨੂੰ ਮੌਤ ਦਿਖਦੀ ਹੈ, ਪਰ ਭੈ ਮੁਕਤ ਹੋ ਗਏ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ, ਕੰਚਨ ਮਾਟੀ ਮਾਨੈ, ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹੁਣ ਮਾਤਾ ਗੁਜਰੀ ਨੂੰ ਉੱਥੇ ਕੋਈ ਪਿਆਰ ਨਾਲ ਥੋੜ੍ਹਾ ਬੁਲਾਉਂਦਾ ਹੋਊਗਾ, ਨਿੰਦਿਆ ਕਰਦੇ ਹੋਣਗੇ। ਨਹਿ ਨਿੰਦਿਆ, ਪਰ ਨਿੰਦਿਆ ਪਾਉਂਦੀ ਨਹੀਂ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਆਰੋ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ, ਕਾਮ ਕ੍ਰੋਧ ਜਿਹ ਪਰਸੈ ਨਾਹਿਨ, ਤਿਹ ਘਟ ਬ੍ਰਹਮ ਨਿਵਾਸਾ। ਉਹ ਜੀਵਨ ਚ ਮੁਕਤ ਹੋ ਜਾਂਦਾ ਹੈ। ਇਹ ਵਾਹਿਗੁਰੂ, ਇਹ ਸਾਡੇ ਉਦਮ ਨਾਲ ਹੋ ਜਾਊਗਾ? ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰੋ। ਆਪਾਂ ਆਪਣਾ ਮਕਸਦ ਕੀ ਹੈ ਇੱਥੇ ਬੈਠਣ ਦਾ? ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਦ੍ਰਿੜ ਕਰਨਾ ਹੈ, ਗੁਰੂ ਕੋਲੇ ਆਏ ਹਾਂ, ਹੇ ਵਾਹਿਗੁਰੂ, ਇਹ ਸਾਡੀ ਕੂੜ ਦੀ ਕੰਧ ਟੁੱਟ ਜੇ, ਜੀਵਨ ਸਚਿਆਰਾ ਹੋ ਜੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੱਸੋ ਇਹ ਕਿਵੇਂ ਹੋਊਗਾ? ਤਾਂ ਫਿਰ ਮਹਾਰਾਜ ਕਹਿੰਦੇ ਨੇ, ਗੁਰ ਕਿਰਪਾ ਜਿਹ ਨਰ ਕਉ ਕੀਨੀ, ਤਿਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ। ਇਹ ਜਿਹਦੇ ਤੇ ਗੁਰੂ ਕਿਰਪਾ ਕਰਦਾ ਹੈ, ਗੁਰੂ ਕਿਰਪਾ ਕਰਦਾ ਹੈਗਾ, ਉਹਨਾਂ ਨੂੰ ਫਿਰ ਇਹ ਮੱਤ ਦਿੰਦਾ ਹੈਗਾ। ਉਹ ਫਿਰ ਜਿਉ ਪਾਣੀ ਸੰਗ ਪਾਣੀ, ਜਿਵੇਂ ਪਾਣੀ ਹੈ, ਹਰ ਜਨ ਐਸਾ ਚਾਹੀਐ, ਜੈਸਾ ਹਰ ਹੀ ਹੋਏ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ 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 ਵਾਹਿਗੁਰੂ।
ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਨ, ਇਹ ਵਿਚਾਰਿਆ ਇਹ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ, ਤਾਂ ਕਿ ਮੁਕਤ ਤਾਹੇ ਤੈ, ਤਾਂ ਕਿ ਅਸੀਂ ਵੀ ਇਹ ਜੀਵਨ ਜਿਉਂਦਿਆਂ ਵਿਕਾਰਾਂ ਵੱਲੋਂ ਮੁਕਤ ਹੋ ਸਕੀਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ।